ਮੈਂ ਸਰਬੰਤ ਸਿੰਘ ਪੰਦੇਰ ਐਸ ਵੇਲੇ ਅੰਮ੍ਰਿਤਸਰ ਤੋਂ ਬੋਲਦਾ ਹੈਗਾ ਜੀ ਪਿਊਸ਼ ਕੁਲ ਜੀ ਦਾ ਬਿਆਨ ਪਰਸੋਂ ਅਖਬਾਰਾਂ 'ਚ ਆਇਆ ਕਿ ਜਿਹੜਾ ਦਿੱਲੀ 'ਚ ਪ੍ਰਦੂਸ਼ਣ ਹੁੰਦਾ ਵਾ ਉਹਦੇ ਲਈ ਜਿਹੜੇ ਕਿਸਾਨ ਜਿਹੜੇ ਆ ਪੰਜਾਬ ਦੇ ਕਿਸਾਨ ਜ਼ਿੰਮੇਵਾਰ ਨੇ ਉਹਵੇਂ ਪਾਛਪਾ ਹੋਵੇ ਜਾਂ ਦਿੱਲੀ ਦੇ ਦਿੱਲੀ ਦੀਆਂ ਪਹਿਲੋ ਸਰਕਾਰਾਂ ਵੀ ਬਹੁਤ ਸਾਰੇ ਇਲਜ਼ਾਮ ਸਾਡੇ ਤੇ ਸੀਗੇ ਪੀ ਜਿਹੜਾ ਪਰਾਲੀ ਦਾ ਪ੍ਰਦੂਸ਼ਣ ਆ ਉਹਦੇ ਕਰਕੇ ਦਿੱਲੀ ਦੇ ਵਿੱਚ ਪ੍ਰਦੂਸ਼ਣ ਹੁੰਦਾ ਹੈਗਾ ਇਸ ਤੋਂ ਪਹਿਲਾਂ ਗ੍ਰੀਨ ਟਰਮੀਨਲ ਦੇ ਇੱਕ ਜੱਜ ਨੇ ਵੀ ਕਹਿ ਦਿੱਤਾ ਸੀ ਵੀ ਜੇ ਇਹ ਕੋਈ ਵਿਗਿਆਨਕ ਤੱਤ ਹੈ ਨਹੀਂ ਹੈ ਔਰ ਹੁਣ 11 ਸਾਲ ਸਾਨੂੰ ਕੋਸ ਕੇ ਔਰ ਹੁਣੇ ਗੱਲਾਂ ਕਰਨੀਆਂ ਔਰ ਕਿਸਾਨਾਂ ਨੂੰ ਦੋਸ਼ੀ ਦੇਣਾ ਫਿਰ ਤਾਂ ਮੈਂ ਪੰਜਾਬ ਸਰਕਾਰ ਨੂੰ ਵੀ ਕਹੂੰਗਾ ਤੇ ਕੇਂਦਰ ਸਰਕਾਰ ਨੂੰ ਵੀ ਵੀ ਜੜਾ ਵਾ ਜੜੀ ਇਹ ਮੰਗ ਆ ਵੀ ਕਿਸਾਨਾਂ ਨੂੰ ਪਰ ਦੂਸ਼ਣ ਐਕਟ ਦੇ ਵਿੱਚੋਂ ਖੇਤੀ ਸੈਕਟਰ ਨੂੰ ਬਾਹਰ ਕਰਨਾ ਚਾਹੀਦਾ ਸਾਰੇ ਨੂੰ ਉਹ ਇਦੋ ਗਾਂਹ ਪੰਜਾਬ ਸਰਕਾਰ ਨੂੰ ਜਿਹੜੇ ਕੇਸ ਪਾ ਪਾਏ ਹੋਏ ਆ ਜੁਰਮਾਨੇ ਕੀਤੇ ਹੋਏ ਸਾਰੇ ਰੈੱਡ ਐਂਟਰੀਆਂ ਵਾਪਸ ਲੈਣੀਆਂ ਚਾਹੀਦੀਆਂ ਵਾ ਕਿਉਂਕਿ ਇਹਦਾ ਠੋਸ ਹੱਲ ਨਾ ਤਾਂ ਕੇਂਦਰ ਦੇ ਸਕਿਆ ਨਾ ਪੰਜਾਬ ਸਰਕਾਰ ਹਰੇਕ ਤੋਂ ਗਾਂ ਪਾਸ਼ਪਾਨ ਨੂੰ ਇੱਥੇ ਮਾਫੀ ਮੰਗਣੀ ਚਾਹੀਦੀ ਆ ਕਿਉਂ ਇੰਨੇ ਇਲਜ਼ਾਮ ਤਰਾਸ਼ੀ ਕੀਤੀ ਕਿਉਂ ਸਾਨੂੰਰ ਚੈਨਲ ਅੱਜ ਚੈਨਲ ਵੇਖੋ ਕੋਈ ਨਹੀਂ ਬੋਲਣਾ ਅੱਜ ਵੇਖੋ ਕੋਈ ਨਹੀਂ ਬੋਲੂਗਾ ਮੈਂ ਭਾਈ ਬੋਲ ਰਿਹਾ ਬੜਾ ਅਲਜਾਮ ਲੱਗਦੇ ਜੀ ਕਿਸਾਨਾਂ ਨੇ ਸਾਹ ਲੈਣਾ ਔਖਾ ਕਰ ਦਿੱਤਾ ਆ ਕਰਤਾ ਜੇ ਕਰਤਾ ਤਾਂ ਇਹ ਗੱਲਾਂ ਦਾ ਹੁਣ ਜਵਾਬ ਦੇਵੀਂ ਵੀ ਇਹਦਾ ਹੱਲ ਕੀ ਹੈਗਾ ਵਾ ਹੋਰ ਕਾਰਨ ਜਿਹੜੇ ਅਸੀਂ ਲਗਾਤਾਰ ਕਹਿੰਨੇ ਆ ਵੀ ਇੰਡਸਟਰੀ ਆ ਸਾਡੀ ਅਸੀਂ ਇੰਡਸਟਰੀ ਦੇ ਵਿਰੋਧੀ ਨਹੀਂ ਐ ਆਵਾਜ਼ ਆਈ ਦੇ ਸੰਸਾਧਨ ਆ ਉਹ ਰਸੋਈ ਬਹੁਤ ਸਾਰੇ ਕਾਰਨ ਨੇ ਠੀਕ ਆ ਮਲਟੀਪਲ ਕਾਰਨ ਜਿਹੜੇ ਇਹਦੇ ਲਈ ਦੋਸ਼ੀ ਨੇ ਪੋਲੂਸ਼ਨ ਵਾਸਤੇ ਉਹਨਾਂ ਤੇ ਕੋਈ ਰੋਕ-ਥਾਮ ਨਹੀਂ ਕੀਤੀ ਜਾਂਦੀ ਕੱਲਾ ਸਾਨੂੰ ਦੋਸ਼ੀ ਦਿੱਤਾ ਜਾਂਦਾ ਔਰ ਪਿਊਸ਼ ਗੁੱਲ ਜੀ ਦਾ ਬਿਆਨ ਇਹ ਸਪਸ਼ਟ ਕਰਦਾ ਹੈਗਾ ਇਹਦੇ ਨਾਲ ਦੀ ਨਾਲ ਅਸੀਂ ਲਗਾਤਾਰ ਕਹਿੰਨੇ ਆਂ ਵੀ ਜੜੀਆਂ ਤੁਸੀਂ ਕਾਰਪੋਰੇਟਰੀਅਨ ਪਾਲਿਸੀਆਂ ਨੀਤੀਆਂ ਅੰਨੇ ਦਾ ਨਾ ਲਾਗੂ ਕਰ ਰਹੇ ਜੇ ਉਹ ਖੇਤੀ ਸੈਕਟਰ ਨੂੰ ਮਾਰਨ ਗਿਆ ਹੁਣ ਤਾਂ ਇਹ ਵਪਾਰ ਨੂੰ ਵੀ ਮਾਰੀਆਂ ਜਿਹੜਾ ਆਪਣਾ ਮੁੰਬਈ ਸ਼ੇਅਰ ਬਾਜ਼ਾਰ ਆ ਜਿਹਦੇ ਵਿੱਚ ਮੀਡੀਆ ਤੇ ਅੰਡੀਆਂ ਰਿਪੋਰਟਾਂ ਨੇ 9 ਲੱਖ ਕਰੋੜ ਰੁਪਈਆ ਜਬੇ ਡੁੱਬਿਆ ਉਹਦੇ ਵਿੱਚ ਬਹੁਤ ਸਾਰੇ ਆਮ ਲੋਕ ਵੀ ਹੋਣਗੇ ਜਿਨ੍ਹਾਂ ਨੇ ਸ਼ੇਅਰ ਖਰੀਦੇ ਹੋਣਗੇ ਕੰਪਨੀਆਂ ਦੇ ਇਹਦੇ ਲਈ ਕੌਣ ਜ਼ਿੰਮੇਵਾਰ ਹੈਗਾ ਵਾ ਅਰ ਜਿਵੇਂ ਰੁਪਈਆ ਲਗਾਤਾਰ ਸਭ ਤੋਂ ਨੀਵੇਂ ਤੋਂ ਨੀਵੇਂ ਹੇਟਲ ਸਤਰ ਤੇ ਜਾ ਰਿਹਾ ਹੈਗਾ ਬੇਰੁਜ਼ਗਾਰੀ ਸਾਡੇ ਮੁਲਕ ਦੇ ਵਿੱਚ ਵੱਧ ਰਹੀਗੀ ਹੈਗੀ ਆ ਖੇਤੀ ਸੈਕਟਰ ਲਗਾਤਾਰ ਅਜਾੜਿਆ ਜਾ ਰਿਹਾ ਹੁਣ ਯੂਰਪ ਦੇ ਨਾਲ ਮੁਕਤ ਵਪਾਰ ਸਮਝੌਤਾ ਕੀਤਾ ਜਾ ਰਿਹਾ ਇਹ ਮੁਕਤ ਵਪਾਰ ਸਮਝੌਤੇ ਇਹ ਸਾਡੀ ਮੰਡੀ ਨੂੰ ਖੁੱਲਾ ਛੜਦਾ ਵੀ ਕੋਈ ਨਿਜ਼ਮ ਕਾਨੂੰਨ ਨਹੀਂ ਕੋਈ ਟੈਕਸ ਨਹੀਂ ਲੱਗੂਗਾ ਔਰ ਗਾਂਲ ਨੂੰ ਇਹ ਇੰਨਾ ਦਾ ਵੀ ਤੁਸੀਂ ਦੇਖਿਓ ਇਹ ਖੇਤੀ ਸੈਕਟਰ ਤੇ ਵੀ ਬਹੁਤ ਪ੍ਰਭਾਵੀ ਹੋਣਗੇ ਤੋਂ ਇਸ ਕਰਕੇ ਕੇਂਦਰ ਸੋਚੇ ਸਮਝੌਤੇ ਕਰਨ ਤੋਂ ਪਹਿਲਾਂ ਵੀ ਸਾਡੇ ਦੇਸ਼ ਦੇ ਹਿੱਤ ਵਿੱਚ ਕੀ ਹੈਗਾ ਤੇ ਕੀ ਨਹੀਂ ਹੈਗਾ ਇਸ ਕਰਕੇ ਅਸੀਂ ਕਹਿੰਦੇ ਆ ਵੀ ਤੁਸੀਂ ਇੰਨਾ ਕੁਝ ਕਰ ਰਹੇ ਜੇ ਐਮਐਸਪੀ ਲੀਗਲ ਗਰੰਟੀ ਕਾਨੂੰਨ ਬਣਾਓ ਜਿਸ ਨਾਲ ਦੇਸ਼ ਦੇ ਇੱਕ ਵੱਡੀ ਆਬਾਦੀ ਨੂੰ ਫਾਇਦਾ ਹੋਣਾ ਹਰ ਦੇਸ਼ ਦੇ ਕਿਸਾਨ ਮਜ਼ਦੂਰ ਨੂੰ ਕਰਜ਼ਾ ਮੁਕਤ ਕਰੋ ਅਰੇ ਤੋਂ ਗਾਂ ਖਬਰਾਂ ਆਏ ਨੇ ਕਿ ਹੁਣ ਜਿਹੜੀ ਕਿਸਾਨਾਂ ਵਾਲੇ ਮਸਲੇ ਆ ਸੁਪਰੀਮ ਕੋਰਟ ਦੇ ਵਿੱਚ 19 ਤੋਂ ਬਾਅਦ ਜੜੇ ਉਹਦੀ ਸੁਣਵਾਈ ਹੋ ਦੇਖੋ ਇਹਦੇ ਵਿੱਚ ਚੁੱਪਚੀਪੇ ਕਿਉਂ ਚੁੱਪ ਰਹਾ ਗਿਆ ਮੈਂ ਕਿਹਨਾ ਐ ਲੱਗਦਾ ਸਾਡੀਆਂ ਸਰਵੋੱਚ ਅਦਾਲਤਾਂ ਸਰਕਾਰ ਦੇ ਕਹਿਣ ਦੇ ਅਨੁਸਾਰ ਹੀ ਚੱਲਦੀਆਂ ਹੈਗੀਆਂ ਸੋ ਇਸ ਕਰਕੇ ਇਹ ਜਿਹੜਾ ਅਦਾਲਤੀ ਈਸ਼ੂ ਨਹੀਂ ਹੈਗਾ ਇਹ ਈਸ਼ੂ ਹੈਗਾ ਭਾਰਤ ਸਰਕਾਰ ਤੇ ਕਿਸਾਨਾਂ ਦਾ ਵਿਲ ਪੇਵਰ ਦਾ ਸਵਾਲ ਹੈ ਜੇ ਭਾਰਤ ਸਰਕਾਰ ਦੀ ਵਿਲ ਪਾਵਰ ਮੋਦੀ ਸਾਹਿਬ ਦੀ ਹੋਈ ਤਾਂ ਕਿਸਾਨਾਂ ਮਜ਼ਦੂਰਾਂ ਨਾਲ ਸਮਝੌਤਾ ਸੌਖਾ ਸਖਾਲਾ ਹੋ ਜਾਣਾ ਚਾਹੀਦਾ ਵਾ ਧੰਨਵਾਦ